ਗੱਲ ਕਰਦੇ ਹਾਂ ਅੱਜ PSTET ਦੇ ਸੰਬੰਧ ਵਿੱਚ। ਸੋ ਜਿਨ੍ਹਾਂ ਦਾ PSTET clear ਆ, ਉਹ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣ, ਕਿਉਂਕਿ ਆਉਣ ਵਾਲਾ ਜੋ ETT cadre ਹੋਵੇ ਜਾਂ ਮਾਸਟਰ ਕੈਡਰ, ਉਸ ਦੀ ਇਨਫੋਰਮੇਸ਼ਨ ਤੁਹਾਨੂੰ ਇੱਥੇ ਦਿੱਤੀ ਜਾਏਗੀ, ਜਾਂ ਕੋਈ ਵੀ ਗਵਰਨਮੈਂਟ ਜੋਬ ਹੋਵੇ, ਉਸ ਦੀ ਵੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਏਗੀ। ਸੋ ਗੱਲ ਕਰਦੇ ਹਾਂ ਆਬਜੈਕਸ਼ਨ ਦੀ। ਆਬਜੈਕਸ਼ਨ ਕਿਵੇਂ ਲੱਗਣਾ ਤੇ ਕਿੰਨੀ ਫੀਸ ਦੇਣੀ ਪੈਣੀ ਹੈ ਇੱਕ MCQ ਦੀ। ਸੋ ਤੁਸੀਂ ਜੋ ਦੇਖ ਰਹੇ ਹੋ ਸਾਈਡ ਤੇ PSTET login ਕਰਕੇ ਤੁਸੀਂ ਉੱਤੇ ਨਿਊ ਕਲਿੱਕ ਕਰਨਾ ਤੁਸੀਂ। ਜਦੋਂ ਤੁਸੀਂ ਉੱਥੇ ਕਲਿੱਕ ਕਰੋਗੇ ਤਾਂ ਅੱਗੇ ਸਾਈਟ ਖੁੱਲੇਗੀ। ਹਾਂਜੀ, ਅਗਲਾ ਪੇਜ ਖੁੱਲ ਗਿਆ। ਇੱਥੇ ਤੁਸੀਂ ਦੇਖ ਸਕਦੇ ਹੋ ਜੋ ਡੇਟ ਦਿੱਤੀ ਹੈ ਆਬਜੈਕਸ਼ਨ ਦੀ, 10 ਤਰੀਕ ਤੋਂ ਲੈ ਕੇ 15 ਤਰੀਕ ਤੱਕ ਦਿੱਤੀ ਹੈ। ਅੱਜ ਜੋ ਹੈ 13 ਤਰੀਕ ਹੋ ਚੁੱਕੀ ਹੈ। ਸੋ ਤੁਸੀਂ ਇਸ ਤੇ ਕਲਿੱਕ ਕਰੋਗੇ ਤਾਂ ਤੁਹਾਨੂੰ ਜੋ ਅੱਗੇ ਜੋ ਪੇਜ ਖੁੱਲੇਗਾ, ਉਹ ਤੁਸੀਂ ਦੇਖ ਸਕਦੇ ਹੋ। ਹਾਂਜੀ, ਤੁਸੀਂ ਦੇਖ ਸਕਦੇ ਹੋ ਜੋ ਇੱਥੇ ਆਨਸਰ ਟੂ ਬੀ ਚੈਲੰਜ, ਜਿਸ ਤੇ ਤੁਹਾਨੂੰ ਡਾਊਟ ਲੱਗਦਾ, ਜਿਹੜੇ MCQ ਤੇ ਤੁਹਾਨੂੰ ਲੱਗਦਾ ਵੀ ਇਸ ਦਾ ਆਨਸਰ ਗਲਤ ਆ, ਸੋ ਤੁਸੀਂ ਉਸ ਕੁਐਸਚਨ ਜਿੱਦਾਂ ਅਸੀਂ ਇੱਕ ਭਰਿਆ, ਇੱਥੇ ਪੇਏਬਲ ਅਮਾਉਂਟ ਆ ਗਿਆ ਕਿ ਜੋ ਪਰ MCQ questions ਹੈ, ਉਹਦੇ 450 ਰੁਪਏ ਲੱਗਣੇ ਆ। ਸੋ ਇੱਕ MCQ ਦੇ 450, ਅਗਰ ਤੁਸੀਂ ਦੋ ਜਾਂ ਕਰਦੇ ਹੋ ਤਾਂ ਤੁਹਾਨੂੰ ਦੋਵਾਂ ਦੀ ਜੋ ਆ 900 ਰੁਪਇਆ ਫੀਸ ਦੇਣੀ ਪਏਗੀ, ਜੋ ਕਿ ਬਹੁਤ ਜ਼ਿਆਦਾ ਰੱਖੀ ਹੋਈ ਹੈ। ਗਵਰਨਮੈਂਟ ਜਾਂ ਡਿਪਾਰਟਮੈਂਟ ਨਹੀਂ ਚਾਹੁੰਦਾ ਕਿ ਕੋਈ ਆਬਜੈਕਸ਼ਨ ਲਗਾਏ, ਜਿਸ ਤਰ੍ਹਾਂ ਦੀ ਫੀਸ ਰੱਖੀ ਹੋਈ ਹੈ ਉਹਨਾਂ ਨੇ। ਸੋ ਜੇਕਰ ਜਿਨ੍ਹਾਂ ਦੇ ਇੱਕ ਅੱਧਾ MCQ ਲੱਗਦਾ ਵੀ ਗਲਤ ਆ ਸਾਡਾ, ਜਾਂ ਇੱਕ ਅੱਧੇ ਨੰਬਰ ਤੋਂ ਜੋ ਰਹਿ ਗਏ ਨੇ, ਉਹ ਆਬਜੈਕਸ਼ਨ ਜ਼ਰੂਰ ਲਗਾਉਣ, ਕਿਉਂਕਿ ਉਹਨਾਂ ਦਾ ਟੈਸਟ ਕਲੀਅਰ ਹੋਣ ਦੇ ਚਾਂਸ ਜ਼ਰੂਰ ਨੇ। ਸੋ ਤੁਸੀਂ ਇਸ ਤਰ੍ਹਾਂ ਹੀ ਆਬਜੈਕਸ਼ਨ ਲਗਾ ਸਕਦੇ ਹੋ ਤਾਂ ਤੇ ਫੀਸ ਪੇਮੈਂਟ ਕਰਕੇ ਤੁਸੀਂ ਸਬਮਿਟ ਕਰ ਸਕਦੇ ਹੋ। ਆਨਲਾਈਨ ਫੀਸ ਪੇਮੈਂਟ ਹੋ ਜਾਏਗੀ ਉਹਨਾਂ ਨੂੰ। ਸੋ ਫਿਰ ਤੁਹਾਡਾ ਜੋ ਫਾਈਨਲ ਆਨਸਰ ਕੀ ਆਏਗੀ ਜਾਂ ਰਿਜ਼ਲਟ ਆਏਗੀ, ਉਸ ਤੇ ਤੁਹਾਨੂੰ ਜੇਕਰ ਗ੍ਰੇਸ ਮਾਰਕਸ ਮਿਲਦੇ ਆ ਤਾਂ ਉਸ ਵਿੱਚ ਐਡ ਹੋ ਜਾਣਗੇ। ਸੋ ਜੇਕਰ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਦੇਖਣ ਲਈ ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਜੀ।